ਸ਼੍ਰੋਮਣੀ ਅਕਾਲੀ ਦਲ, ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ।
ਆਵਾਜ਼ੇ ਪੰਜਾਬ ਔਰ ਤੁਹਾਡੀ ਕਿਰਪਾ ਨਾਲ ਹੋਣ ਵਾਲੇ ਮੈਂਬਰ ਪਾਰਲੀਮੈਂਟ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਜੀ, ਸਰਦਾਰ ਮਲਕੀਤ ਸਿੰਘ ਥੇੜੀ ਜੀ, ਰਵੀ ਜੀ ਔਰ ਚਾਰੋਂ ਭੰਡਾਰੀ ਜੀ, ਦੋ ਵੱਡੇ, ਦੋ ਛੋਟੇ। ਸੀ, ਜੇ ਉਹ ਸਰਕਾਰ ਕੋਈ ਵੀ ਸੀ, ਆਪਣੇ ਦਮ ਤੇ ਸ਼ੇਰ ਵਾਂਗੂ ਗਰਜ ਕੇ ਉੱਥੇ ਤੁਹਾਡੇ ਹੱਕ 'ਚ ਫੈਸਲੇ ਲੈ ਕੇ ਆਏ, ਤਾਂ ਆਵਾਜ਼ੇ ਪੰਜਾਬ ਦਾ ਖਿਤਾਬ ਮਿਲਿਆ। ਤੁਸੀਂ ਸਾਰੇ ਕੋਰਟ ਕਚਹਿਰੀਆਂ 'ਚ ਵੀ ਜਾਂਦੇ ਹੋਵੋਗੇ, ਵਕੀਲ ਵੀ ਕਰਦੇ ਹੋਵੋਗੇ। ਜੇ ਇੱਕ ਵਾਰੀ ਵਕੀਲ ਆਪਣੇ ਹੱਕ 'ਚ ਫੈਸਲੇ ਕਰਾਉਣ ਲੱਗ ਜਵੇ, ਹੁਕਮ ਆਪਣੇ ਹਿਸਾਬ ਨਾਲ ਲੈ ਕੇ ਆਵੇ, ਆਪਣੇ ਹੱਕਾਂ ਦੀ ਰਾਖੀ ਕਰਦਾ ਹੋਵੇ, ਤਾਂ ਕਦੇ ਵਕੀਲ ਨਹੀਂ ਬਦਲੀਦਾ। ਸਮਾਂ ਤੇ ਅੱਗੇ ਤੋਂ ਅੱਗੇ ਆਪਾਂ ਬੰਦਿਆਂ ਨੂੰ ਸੁਨੇਹੇ ਭੇਜਦੇ ਆ, ਭਾਈ ਉਹ ਬਹੁਤ ਵਧੀਆ ਵਕੀਲ ਹੈ। ਔਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਪੰਜਾਬ ਦੇ, ਪੰਜਾਬੀਅਤ ਦੇ ਔਰ ਕਿਸਾਨ ਦੇ, ਮਜ਼ਦੂਰ ਦੇ ਔਰ ਹਰ ਵਰਗ ਦੇ EMPLOYEE ਦੇ, ਚਾਹੇ ਕੋਈ ਵਪਾਰੀ ਹੈ, ਚਾਹੇ ਕੋਈ ਮੁਲਾਜ਼ਮ ਵਰਗ ਹੈ, ਇਹ ਸਭ ਦੇ ਵਕੀਲ ਨੇ ਤੁਹਾਡੇ। ਦੇਖਿਓ ਕਿਤੇ ਕੋਈ ਕਿਸੇ ਝੂਠੇ ਜਿਹੜੇ ਆ ਜੇਬ 'ਚ ਜਾਂ ਹੱਥ 'ਚ ਫੜੇ ਹੋਏ WhatsAppਾਂ ਤੇ ਦੁਬਾਰਾ ਕਿਸੇ ਝੂਠੇ ਪ੍ਰਚਾਰ ਤੇ ਆ ਜਾਈਏ। ਆਪਣੇ ਬੇਗਾਨੇ ਦੀ ਪਛਾਣ ਕਰਦੇ ਹੋਏ ਇਹ ਜਿਹੜਾ ਹਿੰਦ ਪੰਜਾਬ ਦਾ ਜੰਗ ਹੋਣਾ ਹੈ, ਇੱਕ ਪਾਸੇ RSS ਹੈ ਜਿਹੜੀ ਸਾਰੀ ਕਰਾਂਗਣ 'ਚ ਫਿਰਦੀ ਹੈ ਹਿੰਦੁਸਤਾਨ ਨੂੰ, ਤੇ ਦੂਜੇ ਪਾਸੇ ਖੇਤਰੀ ਪਾਰਟੀਆਂ ਦਾ ਜੋ ਸਭ ਤੋਂ ਵੱਡਾ ਜੇ ਕੋਈ ਹੈ ਪਹਿਰੇਦਾਰ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਉਹਨੇ
ਆ ਮਨੋਹਰ ਸਿੰਘ ਗਿੱਲ ਮੇਰਾ ਸੈਕਟਰੀ ਹੁੰਦਾ ਸੀ, ਜਿਹੜਾ ਮੁੱਖ ਚੋਣ ਕਮਿਸ਼ਨ ਰਿਹਾ। ਮੇਰੇ ਕੋਲ ਫਾਈਲ ਲਿਆਇਆ, ਸੰਧੂ ਸਾਹਿਬ ਚੱਲੋ ਉੱਥੇ ਨਾ, ਹਾਂ, ਹਾਂ। ਮੇਰੇ ਕੋਲ ਫਾਈਲ ਲਿਆਇਆ, ਉਹਦੇ ਲਿਖਿਆ ਵੀ ਅੱਗੇ ਵਾਸਤੇ ਸਹਿਕਾਰੀ ਮਹਿਕਮੇ ਵਿੱਚ ਕਲਰਕ ਲੱਗਣ ਲਈ ਘੱਟੋ ਘੱਟ ਯੋਗਤਾ BCom ਹੋਏਗੀ। ਮੈਂ ਜਦ ਫਾਈਲ ਪੜ੍ਹੀ, ਮੈਂ ਗਿੱਲ ਸਾਹਿਬ ਦੇ ਮੂੰਹ ਵੱਲ ਦੇਖਿਆ, ਮੈਂ ਤੁਹਾਡੇ ਪਿੰਡ ਗਿੱਲ ਸਾਹਿਬ ਕਿੰਨਿਆਂ ਨੇ BCom ਕੀਤੀ ਆ? ਕਹਿੰਦੇ ਸਾਡੇ ਪਿੰਡ ਤਾਂ ਕਿਸੇ ਨੇ ਕੀਤੀ। ਮੈਂ ਫਿਰ ਸਾਡੇ ਪਿੰਡ ਵੀ ਨਹੀਂ ਕੀਤੀ। ਇਹਦਾ ਮਤਲਬ ਪਿੰਡਾਂ ਦੇ ਮੁੰਡੇ ਨਹੀਂ ਰੱਖਣੇ ਆਪਾਂ। ਮੈਂ ਕੱਟ ਕੇ ਨਾ BA ਲੱਗਿਆ ਲਿਖਣ BCom ਦੀ ਥਾਂ। ਮੈਂ ਤੁਹਾਨੂੰ ਸੱਚੀ ਗੱਲ ਦੱਸਦਾ, ਮੇਰੇ ਦਿਮਾਗ 'ਚ ਆਇਆ, ਮੈਂ ਯਾਰ ਰੱਬ ਨੇ ਸ਼ਕਤੀ ਦਿੱਤੀ ਆ, ਜ਼ਰੂਰ BA ਲਿਖਣਾ, ਵੀ 10ਵੀਂ ਲਿਖੋ। ਮੈਂ 10ਵੀਂ ਕਰਤਾ। 10ਵੀਂ ਪਾਸ ਮੁੰਡੇ ਮੇਰੇ ਰੱਖੇ ਹੋਏ ਮੈਨੇਜਰ ਲੱਗੇ, AGM ਲੱਗੇ। ਹੱਸਦੇ ਹੁੰਦੇ ਲੋਕ, ਕਹਿੰਦੇ ਜਿਨ੍ਹਾਂ ਨੂੰ 20 ਨਹੀਂ ਲਿਖਣਾ ਆਉਂਦਾ, ਤੁਸੀਂ ਉਹ ਵੀ ਮੈਨੇਜਰ ਲਾ ਦਿਓ। ਇਹ ਆਪਣੇ ਦਾ ਫਰਕ ਆ।
ਪਾਰਕਾਂ 'ਚ। ਇੱਥੇ ਮੈਨੂੰ ਪਤਾ ਲੱਗਿਆ ਘੜੂਏ ਵਾਲੇ ਕਹਿੰਦੇ ਸਾਨੂੰ ਟੈਂਕਰ ਨਹੀਂ ਦਿੱਤਾ। ਮੈਂ ਤੁਸੀਂ ਧਰਮਸ਼ਾਲਾ ਲਈ, ਲਾਇਬ੍ਰੇਰੀ ਲਈ ਗ੍ਰਾਂਟ ਲੈ ਲਈ ਜਿਹੜੀ, ਉਹ ਪੱਥਰ ਦਾ ਹੁਣ ਤੱਕ ਲੱਗਿਆ। ਮੇਰੇ ਕੋਲ ਤਾਂ ਥੋੜ੍ਹੇ ਜਿਹੇ ਪੈਸੇ, ਇੱਕ ਰੀਤ ਤੋਰਨੀ ਸੀ, ਮੈਂ ਕਿਹਾ ਬਾਕੀ ਸ਼ੁਰੂ ਕਰਨ। ਇਹ ਤਾਂ ਇੱਕ ਰੀਤ ਤੋਰਨੀ ਸੀ। ਹੁਣ ਘੜੂਇਆਂ ਨੂੰ ਮੈਂ ਨਾਰਾਜ਼ ਤਾਂ ਨਹੀਂ ਹੋਣ ਦੇਣਾ। ਹੁਣ ਮੈਨੂੰ ਐਮਪੀ ਬਣਾ ਦਿਓ, ਇੱਕ ਦੀ ਥਾਂ ਦੋ ਟੈਂਕਰ ਦਊਂ ਤੁਹਾਨੂੰ, ਵੈਸੇ ਤਾਂ ਚਾਰ ਦਊਂਗਾ, ਚਾਰ ਪੱਤੀਆਂ ਨੇ ਇੱਥੇ। ਚਾਰ ਟੈਂਕਰ ਕੱਲੇ ਘੜੂਏ 'ਚ ਦੇ ਦੂੰਗਾ, ਪਰ ਵੋਟ ਨਾ ਕੋਈ ਦੂਜੇ ਪਾਸੇ ਜਾਵੇ। ਪਾਣੀ ਦੇ ਨਿਕਾਸੀ ਦਾ ਕੰਮ, ਹੋਰ ਕੰਮ, ਕਿਉਂਕਿ ਆਹ ਜਿਹੜੇ ਗੱਲਾਂ ਕਰਦੇ ਆ ਨਾ, ਕਹਿੰਦੇ ਜੀ ਚੰਦੂਮਾਜਰਾ ਤਾਂ ਸਾਰੀਆਂ ਗ੍ਰਾਂਟਾਂ ਆਪਣੇ ਬੇਟੇ ਦੇ ਹਲਕੇ 'ਚ ਵੰਡਤੀਆਂ, ਲੈ, ਇਹ ਰੌਲਾ ਪਾਈ ਜਾਂਦੇ। ਮੈਂ ਕਿਹਾ ਮੇਰਾ ਬੇਟਾ ਤਾਂ ਜਾਂ ਕੋਰਟ ਲੱਗ ਗਿਆ ਸੀ ਜਾਂ ਸਨੌਰ 'ਚ ਹਲਕਾ ਇੰਚਾਰਜ ਬਣਾਇਆ, ਕੋਰਟ ਤੋਂ ਬਾਅਦ ਤਾਂ ਗ੍ਰਾਂਟ ਦਈ ਨਹੀਂ ਜਾਂਦੀ। ਉਹ ਤਾਂ ਹਲਕਾ ਮੋਹਾਲੀ ਦਾ ਇੰਚਾਰਜ ਸੀ, ਮੋਹਾਲੀ ਦਾ ਫਿਰ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ 'ਚ ਮੇਰਾ ਹਲਕਾ ਸੀ। ਨਾਲੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਦੂਜੇ ਹਲਕੇ 'ਚ ਗ੍ਰਾਂਟ ਦਿੱਤੀ ਨਹੀਂ ਜਾ ਸਕਦੀ, ਉਹ ਥੋੜ੍ਹੀ ਜਿਹੀ ਦੇ ਸਕਦੇ ਆ, ਸਿਰਫ 5%, ਸਿਰਫ 5% ਦੇ ਸਕਦੇ ਆ, ਬਾਕੀ ਅਗਲੇ ਸਾਰਾ ਪੰਜਾਬ ਪਿਆ। ਮੈਂ ਪੰਜਾਬ ਦਾ ਪ੍ਰਧਾਨ ਰਿਹਾ, ਕੋਈ ਕਿਤੇ 50 ਲੱਖ, ਕਿਤੇ 20 ਲੱਖ, ਕਿਤੇ 50 ਲੱਖ ਲੈ ਗਿਆ ਮੇਰੇ ਤੋਂ। ਸਨੌਰ 'ਚ ਵੀ ਮੇਰਾ ਖਿਆਲ ਲੱਖ 2 ਲੱਖ ਗਈ ਹੋਣੀ ਵੱਧ ਤੋਂ ਵੱਧ। ਔਰ ਜਦੇ ਰਾਤ ਨੂੰ ਟੈਲੀਫੋਨ ਆ ਜਾਂਦਾ, ਫਿਰੌਤੀ ਦੇ ਕੇ ਜਾ। ਸਾਰੇ ਭੱਜ ਗਏ ਯੂਪੀ। ਅਗਲਾ ਕਹਿੰਦਾ ਜ਼ਰੂਰ ਮਰਨਾ ਇੱਥੇ, ਕੰਮ ਕਰਨਾ ਉੱਥੇ ਕਰ ਲਓ। ਨਤੀਜਾ ਕੀ ਹੋਇਆ? ਸਾਡੇ ਬੱਚਿਆਂ ਨੂੰ ਕੰਮ ਨਹੀਂ ਮਿਲ ਰਿਹਾ, ਖਜ਼ਾਨੇ 'ਚ ਪੈਸਾ ਨਹੀਂ ਆ ਰਿਹਾ, ਟੈਕਸ ਨਹੀਂ ਕਿਤੇ ਲੱਗਿਆ। ਇੱਕ ਸੜਕ ਦਾ ਟੋਆ ਭਰਨ ਲਈ ਇਹਨਾਂ ਕੋਲ ਪੈਸਾ ਨਹੀਂ, ਕਿਸੇ ਸਕੂਲ ਦੀ ਕੰਧ ਨੂੰ ਇੱਟ ਲਾਉਣ ਜੋਗਾ ਪੈਸਾ ਨਹੀਂ। ਕਿਵੇਂ ਬਚੂਗਾ ਪੰਜਾਬ ਜੀ? ਆਹ ਜਿਹੜੀਆਂ ਮਾੜੀਆਂ ਮੋਟੀਆਂ ਬਣ ਰਹੀਆਂ ਤਾਂ ਪ੍ਰਧਾਨ ਮੰਤਰੀ ਸੜਕ ਗ੍ਰਾਮ ਯੋਜਨਾ ਦੇ ਤਹਿਤ ਜਿਹੜੇ ਥੋੜ੍ਹੇ ਬਹੁਤੇ ਪਿੰਡਾਂ 'ਚ ਗ੍ਰਾਂਟ ਵਿੱਤ ਕਮਿਸ਼ਨ ਦੀ ਆ, ਪੰਜਾਬ ਦੇ ਖਜ਼ਾਨੇ 'ਚ ਤਾਂ ਪੰਜ ਪੈਸੇ ਵੀ ਨਹੀਂ ਰਹੇ। ਤਨਖਾਹਾਂ ਮੁਲਾਜ਼ਮਾਂ ਨੂੰ 20 ਤਰੀਕ ਨੂੰ, 25 ਤਰੀਕ ਨੂੰ, ਪੈਨਸ਼ਨਰਾਂ ਨੂੰ ਪੈਨਸ਼ਨ ਜਿਹੜੀ ਆ 20-20, 25-25 ਤਰੀਕ ਨੂੰ ਮਿਲਦੀ ਆ, ਉਹ ਵੀ ਕਿਸ਼ਤਾਂ 'ਚ ਲਾ ਕੇ ਦੇ। ਮੁਲਾਜ਼ਮਾਂ ਨੂੰ ਇੱਕ ਡੀਏ ਦੀ ਕਿਸ਼ਤ ਨਹੀਂ ਮਿਲੀ, 1 ਰੁਪਈਆ ਏਰੀਅਰ ਦਾ ਨਹੀਂ ਮਿਲਿਆ। ਦੱਸੋ ਪੰਜਾਬ ਕਿੱਥੇ ਜਾਊਗਾ?
India Crime News, जुल्म के खिलाफ जंग। आप देख रहे हैं India Crime News.